ਹਾਂਜੀ ਮੈਨੂੰ ਉਹ ਦਿੱਤੀ ਚਾਰ ਮੁੰਡੇ ਆਏ ਦਵਾ ਕੇ ਹਾਂਜੀ ਮੈਨੂੰ ਕਹਿੰਦੇ ਹੋਟਲ ਲੇਟ ਹੋ ਗਿਆ ਹਾਂਜੀ ਭਾਈ ਹੋਟਲ ਲੇਟ ਹੋ ਗਿਆ ਤੁਸੀਂ ਨਾਲ ਖਾਓ ਹਾਂਜੀ ਤੇ ਬੈਂਕ ਕਰ ਕਹਿੰਦਾ ਕਰੋ ਬੈਠੇ ਜਗਾ ਤੁਹਾਨੂੰ ਭਾਈ ਤੁਹਾਨੂੰ ਮੰਦ ਰੇਸੀ ਚ ਬੈਠੇ ਜਗਾ ਇੱਥੇ ਚਾਹ ਦੇ ਹੋਟਲ ਮਾ ਜਗ੍ਹਾ ਦੇਣਾ ਮੈਨੂੰ ਜਿੰਨੀ ਕਮੇਸਟੀ ਬੰਦ ਜਗਾ ਦੇਖਤੀ ਹਾਂਜੀ ਮੈਨਾਂ ਉਹਨਾਂ ਬੱਤ ਵੀ ਜੇ ਦੱਤੀ ਬੋਲ ਮੈਂ ਥੋੜਾ ਬੈ ਵੀ ਬੋਲਿਆ ਲੂਟ ਹੋ ਗਈ ਉਹਨਾਂ ਕਿੱਥੇ ਬੈਠ ਗਏ ਹਾਂਜੀ ਚਲ ਗਏ ਉਹਨਾਂ ਇਹ 15 20 ਮੁੰਡੇ ਆਏ ਕਿ ਪੰਨਾ ਲੈ ਕੇ ਆਏ ਮੇਰੇ ਕੋ ਸিসি ਕੈਮਰਾ ਰਿਕਾਰਡਿੰਗਾਂ ਮੈਨੂੰ ਦੱਸਾਂਦੇ ਆ ਰਿਕਾਰਡਿੰਗ ਦੇਖ ਸਕਦੇ ਜਾ ਕੇ ਆਂਦੇ ਮੇਰੇ ਸੋਨੇ ਚੈਨ ਲਾ ਕੇ ਲੱਗੇ ਆ ਠੀਕ ਹੈ ਸੋਨੇ ਚੈਨ ਲਾ ਕੇ ਮੈਨੂੰ ਧਮਕੀ ਦਿੱਤੀ ਜਦ ਕਰਨ ਤੋਂ ਪਹਿਲੇ ਕੋਈ ਸੋਚ ਲਈ ਠੀਕ ਹੈ ਉਹਨਾਂ ਨਾਲ ਜੋ ਉਹਨਾਂ ਨੇ ਕੱਲ੍ਹ ਇਹ ਕੱਲ੍ਹ ਇਹ 150 ਦਾ ਹੀ ਉਹ ਮੇਰੀ ਵਾਰੀ ਆ ਕੋਈ ਗੱਲ ਨਹੀਂ ਫਿਰ ਕੀ ਆ ਕਾਨੂੰਨ ਸਭ ਲਈ ਇੱਕ ਵਾ ਪ੍ਰਧਾਨ ਮੰਤਰੀ ਲੋਈ ਜੀ ਨਾਲ ਗੱਲ ਹੋਈ ਕਿ ਸਾਰੀ ਗੱਲ ਕੀ ਸੀ ਮਾਮਲਾ ਆਰਡਰ ਲੇਟ ਪਿੱਛੇ ਬਹਾਰਦੀ ਭਾਜੀ ਵੀ ਆਰਡਰ ਤੁਹਾਡੇ ਵੱਲੋਂ ਲੀਡ ਸੀ ਜਾਂ ਜੋਮੈਟੋ ਵੱਲੋਂ ਡਿਲੀਵਰੀ ਲੀਡ ਸੀ ਜੋਮੈਟੋ ਦਾ ਆਰਡਰ ਨਹੀਂ ਵੜੀ ਦੁਕਾਨ ਤੇ ਖਾਣਾ ਸੀ ਭਾਜੀ ਅੱਛਾ ਮਤਲਬ ਸਿਟਿੰਗ ਸੀਗੀ ਹਾਂ ਸਿਟਿੰਗ ਸੀ ਅੰਦਰ ਠੀਕ ਹੈ ਠੀਕ ਹੈ ਹੁਣ ਆਏ ਤਾਂ ਅੰਦੇ ਦਾਤ ਲੈ ਕੇ ਦਾਤ ਮਾਰੇ ਕਿਰਪਾਨਾ ਮਾਰੀ ਮੇਰੇ ਛੋਟੇ ਭਾਈ ਸਾਹਿਬ ਉਹ ਮਰ ਗਿਆ ਮੇਰੇ ਵੱਡੇ ਭਾਈ ਸਾਹਿਬ ਮੇਰੀ ਦੁਕਾਨ ਦੇ ਸ਼ੀਸ਼ੇ ਤੱਕ ਸਭ ਤੋੜ ਗਏ ਨਹੀਂ ਉਹ ਤਾਂ ਜੀ ਇਹ ਮੁੱਕੇ ਗੱਡੀ ਰੱਖੋ ਕਿੰਨੀ ਹੋ ਗਈ ਮਤਲਬ ਕਿ ਸਾਢੇ 8 ਵਜੇ ਦੁਕਾਨ ਦਾ ਸੇ ਕਿੱਦੂ ਬਿੱਦੂ ਪਹਿਲੇ ਹੀ ਆਇਆ ਸੀਗਾ ਠੀਕ ਹੈ ਮੈਨੂੰ ਕਿਸ਼ੰਗੁਰੇ ਤੋਂ ਫੋਨ ਵੀ ਆਇਆ ਸੀਗਾ ਕਿ ਤੂੰ ਇੱਧਰ ਤੋਂ ਰਿਹਾ ਮੈਂ ਕਿਹਾ ਮੈਂ ਦੁੱਧ ਦੁੱਧ ਰਕੋੜੀ ਠੀਕ ਹੈ ਜੀ ਅੱਛਾ ਤੁਹਾਨੂੰ ਪਹਿਲਾਂ ਇੰਟੀਮੀਟ ਕੀਤਾ ਸੀ ਉਹਨਾਂ ਨੇ ਤੂੰ ਇੱਧਰ ਤੋਂ ਰਿਹਾ ਮੈਂ ਕਿਹਾ ਮੈਂ ਦੁੱਧ ਹਾਂ ਉਹਨਾਂ ਲੱਗਿਆ ਨਹੀਂ ਉਹਨਾਂ ਨੇ ਕੀਤਾ ਜੀ ਤੁਹਾਡੇ ਕਿਸੇ ਤੁਹਾਡੇ ਕਿਸੇ ਵੱਗ ਬੰਦੇ ਦੀ ਗੱਲ ਹੈ ਸਰ ਤੁਹਾਨੂੰ ਜਿਹੜਾ ਫੋਨ ਆਇਆ ਮੈਨੂੰ ਫੋਨ ਆਇਆ ਮੇਰੇ ਮੋਬਾਈਲ ਦੇ ਵਿੱਚ ਹੈਗਾ ਮੈਨੂੰ ਓਧਾ ਘੰਟਾ ਫੋਨ ਆਇਆ ਬੱਲੇ ਓਧਾ ਘੰਟਾ ਫੋਨ ਆ 8 ਮਿੰਟ ਫੋਨ ਆ 8 ਮਿੰਟ ਫੋਨ ਆ ਪਾਜੀ ਕਿਰਪਾਨਾ ਦੇ ਕਿਦਾਂ ਮਾਰੋ ਕਿਦ ਉਹ ਮਾਲਕ ਨਾਲ ਹੀ ਗੱਲ ਹੋਈ ਹੈ ਅੱਛਾ ਤੇ ਉਹ ਅੱਜ ਉਸ ਸਿਲਸਿਲੇ ਦੇ ਵਿੱਚ ਐਸੇ ਇਕਦਮੀ ਉਹਨਾਂ ਨੇ ਹਮਲਾ ਕਰ ਦਿੱਤਾ ਕਿ ਕੋਈ ਬਹਿ ਕੇ ਗੱਲ ਕਰਦੇ ਕੋਈ ਗਲਬਤ ਹੁੰਦੀ ਵੀ ਆਂ ਵੀ ਕੋਈ ਗਲਤੀ ਜੇ ਹੋਈ ਹੈ ਤਾਂ ਬੰਦਾ ਬਹਿ ਕੇ ਗੱਲ ਕਰ ਲੈਂਦਾ ਜੀ ਇਕਦਮੀ ਉਹ ਕਾਫੀ ਜਣੇ ਇਕੱਠੇ ਹੋਏ ਆ ਇਕੱਠੇ ਹੋ ਕੇ ਇਕਦਾਂ ਹਮਲਾ ਕਰਤਾ ਉਹਨਾਂ ਨੇ ਤਿੰਨੇ ਤਿੰਨੇ ਬ੍ਰਦਰ ਮੁੰਡੇ ਜੂਸੀ ਨੇ ਇਹ ਕਹਾ ਸੁਣੀ ਅੱਜ ਹੋਈ ਸੀ ਕਿ ਕੱਲ ਰਾਤੀ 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 ਕੱਲ ਰਾਤੀ ਹੋਈ ਸੀ 10 ਵਜੇ ਆਰਡਰ ਕੋਈ ਖਾਣ ਅੰਦਰ ਬੈਠ ਰਹੇ ਸੀ ਉਹਨਾਂ ਦੀ ਰਿਕਾਰਡਿੰਗ ਵੀ ਹੈਗੀ ਆ ਜੀ ਔਰ ਵੋਲਿਊਮ ਵੀ ਹੈ ਕੀ ਆ ਹੋਇਆ ਕੀ ਨਹੀਂ ਸਾਰੀ ਗੱਲ ਜੀ ਗਲਤ ਕੰਮ ਹੋਇਆ ਇਹਦੇ ਵਿੱਚ ਕੋਈ ਜਾਨੀ ਬਹੁਤ ਨੁਕਸਾਨ ਹੋ ਸਕਦਾ ਜੀ ਕਿੰਨਾ ਕਿੰਨਾ ਤੇ ਹਮਲਾ ਹੋਇਆ ਜੀ ਕਿੰਨੇ ਜਾਨੀ ਨੇ ਜਿਨ੍ਹਾਂ ਤੇ ਹਮਲਾ ਹੋਇਆ ਕਿੰਨੇ ਬ੍ਰਦਰ ਅੱਛਾ ਜੀ ਨਹੀਂ ਸ਼ੂ ਡੁੱਗਲ ਤੇ ਕਿੰਨੇ ਬ੍ਰਦਰ ਨੇ ਹਮਲਾ ਹੋਇਆ ਅੱਛਾ ਔਰ ਕਾਫੀ 15 15 ਦੀ ਸੰਖਿਆ ਤੋਂ ਜ਼ਿਆਦਾ ਹੀ ਸੀ ਕੁਰਬਾਨਾ ਲੈ ਰਾਈਆਂ ਅੰਦਰ ਬਹੁਤ ਕੌਣ ਸੀਗੇ ਲੋਕ ਇਹ ਨੇ ਅੰਗਸਿੰਘ ਸੀ ਜੀ ਹਾਂ ਜੀ ਸਹੀ ਕੋਣੇ ਪੁਲਿਸ ਨੂੰ ਕੰਪਲੇਨਟ ਜਿਹੜੀ ਕੀਤੀ ਗਈ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਵੀ 40 ਮਿੰਟ ਹੋ ਗਏ ਨੇ ਹਲੇ ਤੱਕ ਕੋਈ ਆਇਆ ਹੀ ਨਹੀਂ ਆਹ ਹੁਣ ਆਈ ਐ ਦਿੱਕ ਤੋਂ ਮੁਲਾਜਮ ਅੱਛਾ ਜੀ ਹੈਲੋ ਮਰੇ ਜਗਰਤਾ ਕੋਈ ਕਿਉਂਕਿ ਇਤੋਰੀ 200 300 ਮੀਟਰ ਤੇ ਹੀ ਖਾਣਾ ਹੈਗਾ ਆ ਇਤੋ ਹੀ 200 300 ਮੀਟਰ ਤੇ ਖਾਣਾ ਹੈ ਨੰਬਰ ਖਾਣਾ ਹੈ ਜੀ ਜੀ ਕੋਈ ਕਿਸੇ ਦਾ ਨਹੀਂ ਆਇਆ ਕੁਝ ਨਹੀਂ ਆਇਆ ਜੀ ਦੇਖੋ ਕਿਵੇਂ ਦੇਖਦੇ ਹੋ ਕਾਰ ਬਜਾਰੀ ਨੂੰ ਮਾੜੀ ਕਾਰਗੁਜ਼ਾਰੀ ਹੈ ਸਰਕਾਰ ਦੇ ਕੋਟੀਟੀ ਭੱਟੀਆਂ ਗੱਲਾਂ ਕਰਦੀ ਹੈ ਮਾਨ ਸਾਹਿਬ ਨੂੰ ਚਾਹੀਦਾ ਜੀ ਦੇਖੋ ਪ੍ਰਸ਼ਾਸਨ ਹੀ ਨਹੀਂ ਖਿੱਚ ਸਕਦੇ ਕੀ ਫਾਇਦਾ ਬਹੁਤ ਮਾੜਾ ਹਾਲ ਹੈ ਇਥੇ ਬਾਤ ਸੁ ਕੋ ਯਾਨੀ ਸੀ ਬਹੁਤ ਜ਼ਿਆਦਾ ਕੋਈ ਬੰਦਾ ਹੀ ਚਲਾ ਜਾਣਾ ਸੀ ਚਾਹੇ ਛੜਾਣ ਵਾਲਾ ਮਾਰਿਆ ਜਾਣਾ ਚਾਹੇ ਉਹਦਾ ਮਾਰੇ ਜਾਣਾ ਕਿੰਨੇ ਲੋਕ ਜ਼ਖਮੀ ਹੋਏ ਨੇ ਜੀ ਜ਼ਖਮੀ ਤਿੰਨ ਭਰਾ ਹੋਏ ਨੇ ਤਿੰਨੇ ਬ੍ਰਦਰ ਆ ਜੀ ਅੱਛਾ ਜੀ ਇਸ ਵੇਲੇ ਕਿੱਥੇ ਨੇ ਜੀ ਐਸਪੀ ਸਿਵਲ ਹਸਪੀਟਲ ਗਏ ਨੇ ਦੁਕਾਨ ਦਾ ਹਾਲ ਦੇਖ ਸਕਦੇ ਹੋ ਤੁਸੀਂ ਕਿੰਤਾ ਟੁੱਟਪੱਜ ਹੋਈ ਆ ਇਹਦਾ ਕਿਸੇ ਦਾ ਵਿਚਾਰੇ ਕਿਸੇ ਕੋਲ ਪੈਸੇ ਨਹੀਂ ਵੀ ਹੁੰਦੇ ਉਹਨੂੰ ਵੀ ਰੋਟੀ ਦੇ ਦਿੰਦੇ ਖਾਣ ਨੂੰ ਕੋਈ ਇੱਦਾਂ ਦੀ ਸਮਾਰ ਧਾਰਮਿਕ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ ਇੱਦਾਂ ਦੇ ਦੋਨੋਂ ਭਰਾ ਮਾਰੇ ਕਿੰਨੇ ਭਰਾ ਮਾਰੇ ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਪਹਿਲਾਂ ਵੀ ਹੁੰਦਾ ਸੀਗਾ ਦਾ ਹਾਂਜੀ ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਕਿ ਉਹ ਪਹਿਲਾਂ ਵੀ ਆਪਦੇ ਸਿੱਤੇ ਖਾਨ ਵੀ ਨਹੀਂ ਨਹੀਂ ਪਹਿਲੇ ਨਹੀਂ ਅਜੇ ਕੱਲ ਹੀ ਆਏ ਆ ਰਾਤੀ ਬਾਕੀ ਇਹਨਾਂ ਵੱਲੋਂ ਇਹਨਾਂ ਦੀ ਤੁਹਾਨੂੰ ਪਤਾ ਹੈ ਬਾਜ਼ਾਰ ਸਾਰਾ ਨਾਲ ਹੈ ਫੁੱਟਵੀਂ ਲੈ ਇਹਨਾਂ ਦੀ ਇੰਨਾ ਹੀ ਹੈ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਤੇ ਤੁਹਾਨੂੰ ਹਰ ਵਾਰੀ ਤਾਂ ਕੋਈ ਨਾ ਚੋਬਾ ਜਾਂਦਾ ਕਿਸੇ ਧਰਮ ਦੀ ਨਿਕਲਦੀ ਅੱਗੇ ਹੋ ਕੇ ਸੇਵਾ ਕਰਦੇ ਆ ਇਹਨਾਂ ਨਾਲ ਤਾਂ ਬਹੁਤ ਜ਼ਿਆਦਾ ਧੱਕਾ ਹੀ ਹੋ ਜਾਇਆ ਬੈ ਕੇ ਵੀ ਕੋਈ ਗੱਲ ਹੋ ਸਕਦੀ ਹੈ ਜ਼ਰੂਰੀ ਨਹੀਂ ਕਿ ਕਿਸੇ ਦਾ ਜਾਨੀ ਮਾਲੀ ਜਾਦਾ ਹੀ ਮਾਰ ਹੀ ਦੇਓ ਤੇ ਉਹਦੇ ਨਾਲ ਤਾਂ ਗੱਲ ਨਹੀਂ ਬਣਦੀ ਤੁਸੀਂ ਕਿੰਨੇ ਦਿਨ ਤੋਂ ਇੱਥੇ ਕੰਮ ਕਰ ਰਹੇ ਹੋ ਹਾਂਜੀ ਤੁਸੀਂ ਕਿੰਨੇ ਸਮੇਂ ਤੋਂ ਇੱਥੇ ਕੰਮ ਕਰ ਰਹੇ ਹੋ ਸਰ ਮ ਬਸੇ ਸ਼ੁਰੂ ਹੋ ਗਈ ਚਾਹ ਵੀ ਤਲਕ ਇਹਨਾਂ ਦੇ ਜਿਹੜੇ ਆ ਗਏ ਅੱਧੇ 10 ਗਿਆ ਉਹ ਤਾਂ ਇਹ ਲੇਟ ਹੋ ਗਿਆ ਜੀ ਆਰਡਰ ਲੇਟ ਹੋ ਤੇ ਉਹਨਾਂ ਨੇ ਵਿਭਾਗ ਕੀਤਾ ਵੀ ਤੁਹਾਡਾ ਕੋਈ ਲੇਟ ਹੋ ਗਿਆ ਅੱਛਾ ਜੀ ਉਹਨੂੰ ਲੇਟ ਹੋ ਗਿਆ ਕਹਿੰਦੇ ਵੀ ਤੁਸੀਂ ਆਪਣੇ ਪੈਸੇ ਵਾਪਸ ਲੈ ਲਓ ਤੁਸੀਂ ਨਹੀਂ ਲੈਣਾ ਤੇ ਕੋਈ ਗੱਲ ਨਹੀਂ ਹਮਮ ਇੰਨੀ ਗੱਲ ਜੀ ਥੋੜੀ ਬਾੜੀ ਤੁ ਤੁ ਮੰਨ ਹੋ ਗਈ ਤੇ ਜ਼ਿੰਦਗੀ ਕੇ ਅੱਜ ਇਹਨਾਂ ਨੇ ਕੇ ਤੀਕਾਰ ਹੁਸਿਆਰਾਂ ਨੇ ਦਰਬਾਨਾ ਮਾਰ ਕੇ ਸਰੀ ਆਮ ਸਾਰੀ ਦੁਕਾਨ ਤੋੜਤੀ ਬੰਦਿਆ ਦੇ ਸੇਸ਼ਵੀ ਦਰਬਾਨ ਮਾਰੀ ਹੈ ਉਹ ਬਹੁਤ ਵੀ ਗਲਤ ਗੱਲ ਹੈ ਜਿੱਥੇ ਕੀ ਸੀਸੀਟੀਵੀ ਫੁਟੇਜ ਵੀ ਆਈ ਹੈ ਨੇ ਅੰਗ ਸਿੰਘ ਜਿਹੜੇ ਇੱਥੇ ਆਏ ਸੀ ਲਾਈਟ ਗਈ ਨਿਆਂ ਸਿੰਘ ਜੱਥੇਬੰਦੀ ਵਾਲੇ ਕਿਤਾ ਹਮਲਾ ਕੀਤਾ ਗਿਆ ਵੇ ਕਿੱਦਾਂ ਦੇਖਦੇ ਹੋ ਜੀ ਇਹਨੂੰ ਦੇਖੋ ਨਿਆਂ ਸਿੰਘ ਜੱਥੇਬੰਦੀਆਂ ਇਹ ਇਸ ਗੱਲੇ ਨਹੀਂ ਹੈ ਕਿ ਸਾਡੇ ਦੇ ਹਬਲ ਕਿਤੇ ਹਨ ਇਹਨਾਂ ਨੂੰ ਇਹ ਕਹਿੰਦੇ ਕਿ ਅਸੀਂ ਗੁਰੂ ਦੇ ਸਿੱਖਾ ਗਿਆ ਗੁਰੂ ਦਾ ਸਿੱਖ ਇਹ ਨਹੀਂ ਕਹਿੰਦਾ ਕਿ ਤੁਸੀਂ ਇੱਕ ਦੁਕਾਨਦਾਰ ਤੇ ਜਾ ਕੇ ਇਦਾਂ ਤੇ ਹਮਲੇ ਕਰੋ ਕਿ ਤੁਸੀਂ ਬਿਲਕੁਲ ਹੀ ਗਲਤ ਗੱਲ ਹੈ ਮੈਂ ਜੀ ਹਾਲੇ ਟਾਈਮ ਕੁਛ ਵੀ ਨਹੀਂ ਹੋਇਆ ਜਿਹੜਾ ਕਿ ਇਹਦਾ ਵਾਦਾ ਤਾਂ ਹੋ ਰਹੀ ਹੈ ਤੇ ਅਸੀਂ ਆਮ ਇਦਾਂ ਚੱਲਦਾ ਬਿਜਾਰ ਦੇ ਵਿੱਚ ਤੁਸੀਂ ਇਹੋ ਜੀ ਗੁੰਡਾਗਰਦੀ ਕਰੋਗੇ ਤੇ ਪਬਲਿਕ ਤੇ ਕੀ ਮੈਸੇਜ ਆਏਗਾ ਤੇ ਹਣ ਪੁਲਿਸ ਪ੍ਰਸ਼ਾਸਨ ਨੂੰ ਮੌਕੇ ਤੇ ਪੁਲਿਸ ਪਹੁੰਚੀ ਸੀ ਕਿੱਦਾਂ ਦੇਖਦੇ ਹੋ ਕੁਛ ਹੀ ਕਦਮਾਂ ਤੇ ਜਿਹੜੇ ਪੁਲਿਸ ਦਾ ਥਾਣਾ ਥਾਣਾ ਵੀ ਹੈਗਾ ਆਪਾਂ ਕਦਮ ਗਿਣ ਕੇ ਗੱਲ ਲਈਏ 100 ਕਦਮ ਤੇ ਦੂਰੀ ਤੇ ਹੁਣ ਕੀ ਨੇੜੇ ਹੋਣ ਤੇ ਬਾਅਦ ਵੀ ਕੋਈ ਪੁਲਿਸ ਨਹੀਂ ਪਹੁੰਚੀ ਕੋਈ ਪੀਸੀਆਰ ਵਾਲਾ ਨਹੀਂ ਉੱਥੇ ਪਹੁੰਚਿਆ ਤੇ ਹੁਣ ਆਪ ਚੱਲ ਕੇ ਇੱਥੇ ਆਏ ਵੋ ਰਿਪੋਰਟ ਤੇ ਹੁਣ ਕੀ ਕਹਿੰਦੇ ਜੀ ਪੁਲਿਸ ਵਾਲੇ ਕੀ ਗਿਆ ਗਿਆ ਨੇ ਪੁਲਿਸ ਵਾਲੇ ਨੇ ਹੁਣ ਬਿਆਨ ਲਿਖਿਆ ਤੇ ਕਹਿੰਦੇ ਅਸੀਂ ਕਾਰਵਾਈ ਕਰਾਂਗੇ ਬਸ ਇਹੀ ਗਿਆ ਰਿਹਾ ਕਰਦਾ ਠੀਕ ਹੈ ਕਾਰਵਾਈ ਕੀਤੀ ਜਾਊਗੀ ਪੁਲਿਸ ਵੱਲੋਂ ਦੇਖੋ ਕਾਰਵਾਈ ਹੁਣ ਇਹਨਾਂ ਤੇ ਹੀ ਹੈ ਹੁਣ ਕਿ ਕਾਰਵਾਈ ਤਾਂ ਇਹਨਾਂ ਨੂੰ ਕਰਨੀ ਚਾਹੀਦੀ ਹੈ ਕਿਉਂਕਿ ਇੰਨਾ ਜ਼ਿਆਦਾ ਗੁੰਡਾਗਰਦੀ ਕਰਨਾ ਤਾਂ ਬਿਲਕੁਲ ਹੀ ਗਲਤ ਹੈ ਆਜੇ ਇਹਨਾਂ ਦੇ ਕੀਤੀ ਕੱਲ ਅਗਲੇ ਦਿਨ ਹੋਰ ਤੇ ਕਰ ਤੁਸੀਂ ਸਰ ਇਸ ਇਲਾਕੇ ਦੇ ਇਸ ਇਲਾਕੇ ਦੇ ਕੀ ਕਾਊਂਸਲਰ ਨੰਬਰ 26 ਦਾ ਕਾਊਂਸਲਰ ਸਾਹਿਬ ਕਿੱਦਾਂ ਦੇਦੇ ਹੋ ਸਰ ਜਿੰਦਾਂ ਕਿ ਦਿਨ ਦਿਹਾੜੇ ਜਿਹੜੇ ਕਿ ਇਦਾਂ ਵਾਰਦਾਤਾਂ ਹੋ ਰਹੀਆਂ ਨੇ ਬਟ ਕੋਈ ਵੀ ਇੱਥੇ ਨੱਥਬੰਦੀ ਨਹੀਂ ਪੈ ਰਹੀ ਦੇਖੋ ਇਹ ਇਹ ਇੰਡੀਜ ਕਾਫੀ ਹੱਦ ਤੱਕ ਉਸ ਨੂੰ ਨਹੀਂ ਦੇ ਪੀਏ ਕਿ ਜੇਕਰ ਸਰਕਾਰ ਵੱਲੋਂ ਸਰਕਾਰ ਨਹੀਂ ਨੇ ਦੇ ਪੀਏ ਕਿਉਂਕਿ ਜੇਕਰ ਜਲਦੀ ਆ ਜਾਂਦੇ ਤਾਂ ਔਰ ਕਾਫੀ ਟਾਈਮ ਲੋਥੇ ਹੋ ਯਾਰ ਝਗੜਾ ਕਿ ਇਹਨਾਂ ਦੇ ਬੀਨ ਕੋਸੋ ਹੌਕਦੇ ਬਾਅਦ ਵੀ ਉਹ ਤੇ ਪਹੁੰਚ ਨਹੀਂ ਸਕਿਆ ਇਹ ਪੁਲਿਸ ਦੀ ਤਕੀਦੀ ਹੈ ਇਹ ਦੁਕਾਨਦਾਰ ਹੈ ਦੁੱਗਲ ਵਾਲੇ ਔਰ ਇਹਨਾਂ ਦੇ ਅੰਦਰ ਆ ਗਏ ਪਨਾ ਮਾਰਗੇਣਾ ਨੂੰ ਇਹਨਾਂ ਦੀ ਦੁਕਾਨ ਦਾ ਤੁਸੀਂ ਆਹ ਮੀਡੀਆ ਵਾਲੇ ਸਾਹ ਦੇ ਦੇਦੋ ਇੱਥੋਂ ਤੁਸੀਂ ਲਾਇਨ ਆਰਡਰ ਦਾ ਦੇਖ ਲਓ ਵੀ ਕਿਹੋ ਜਿਹਾ ਲਾਦਾ ਜੇ ਗੱਲ ਕਰੀਏ ਬੇਰੀ ਸਾਹ ਕੁਝ ਹੀ ਵਰਤਨ ਕਿ 100 ਤੋਂ 120 ਮੀਟਰ ਦੀ ਦੂਰੀ ਤੇ ਉਸੇ ਥਾਣਾ ਹੈ ਹਾਂਜੀ ਲੇਕਿਨ ਫਿਰ ਵੀ ਐਡੀ ਵੱਡੀ ਬਾਤਾਂ ਹੋ ਜਾਂਦੀਆਂ ਥਾਣੇ ਦੇ ਐਸਐਸਓ ਸਾਹਿਬ ਆਏ ਸੀਗੇ ਪਤਾ ਨਹੀਂ ਤੁਹਾਨੂੰ ਨਹੀਂ ਪਤਾ ਲੱਗਾ ਸ਼ਹਿਰ ਕਿ ਕੀ ਹਾਲਾਤ ਚ ਸੀਗੇ ਕੀ ਹਾਲਾਤ ਆ ਸੀ ਤੁਸੀਂ ਦੱਸਦੇ ਮੈਂ ਤੁਹਾਨੂੰ ਮੈਂ ਹੁਣ ਆਪਣੇ ਫੋਨ 'ਤੇ ਹਾਲਾਤ ਨਹੀਂ ਆ ਸੀਗੇ ਜਿਹੜੇ ਐਸਐਚਓ ਸਾਹਿਬ ਆਏ ਸੀ ਇਹ ਕਿਹੜੇ ਹਾਲਾਤਾਂ ਦੇ ਵਿੱਚ ਆਏ ਸੀ ਤੁਸੀਂ ਸਾਰਿਆਂ ਨੇ ਆਪ ਹੀ ਦੇਖਿਆ ਸੀ ਇਹ ਇਹੀ ਕਾਰਨ ਸੀਗਾ ਕਿ ਜਿਹੜੇ ਮੌਕੇ ਤੇ ਨਹੀਂ ਪਹੁੰਚੇ ਸੀ ਤੁਸੀਂ ਇਹ ਹਾਲਾਤ ਤੁਸੀਂ ਗੱਲ ਕਰਦੇ ਕਿਸ ਤਰ੍ਹਾਂ ਦੇ ਇਹ ਜੋ ਹਾਲਾਤਾਂ ਜਾਣਵਾ ਰਿਹਾ ਇਹਹੀ ਹਾਲਾਤ ਹੋਣੇ ਵੀ ਐਸੇ ਕਰਕੇ ਮੌਕੇ ਤੇ ਨਹੀਂ ਆਈ ਵੀ ਨਹੀਂ ਗੱਲ ਸੁਣ ਲੋ ਐਮਐਲਏ ਸਾਹਿਬ ਮੇਰੀ ਵਰਗਾ ਕਿਤੇ ਨਹੀਂ ਮਿਲਦਾ ਨਹੀਂ ਨਹੀਂ ਸਾਹਿਬ ਕਿਤਨੇ ਕਿਤਨੇ ਲਾਅ ਐਂਡ ਆਰਡਰ ਦੀ ਗੱਲ ਕਰੀਏ ਇਹ ਹਾਲਾਤ ਕਿੱਦਾਂ ਦੇ ਨਜ਼ਰ ਆਉਂਦੇ ਨੇ ਤੁਹਾਨੂੰ ਜੇਕਰ ਜਦੋਂ ਸਾਰੀਆਂ ਚੌਕੀਆਂ ਥਾਣਿਆਂ ਤੋਂ ਪੈਸੇ ਮੰਗਣਿਆ ਇਹ ਪਰੇਲੇ ਹਾਲਤਾਂ ਵੀ ਹੋਣੇ ਆ ਆਪਾਂ ਲਾਨ ਆੜਨ ਵਾਲੇ ਪਾਸੇ ਤੇ ਦੇਖਦੇ ਨੇ ਪਏ ਅਸੀਂ ਦੂਸਰੇ ਪਾਸੇ ਦੇਖੀ ਜੰਨੇ ਪਏ ਆ ਔਰ ਅੱਜ ਜੋ ਮਿਲਾਬ ਜੋਗ ਦੇ ਵਿੱਚ ਦੁੱਗਲ ਜਾਂਪ ਵਾਲਿਆਂ ਦੇ ਹਾਲਾਤ ਹੋਏ ਆ ਦੁਕਾਨ ਦੇ ਅੰਦਰ ਆ ਕੇ ਸ਼ਰੇਆਮ ਇੱਕ ਦਿਨ ਪਹਿਲਾਂ ਧਮਕੀ ਦੇ ਕੇ ਗਏ ਆ ਕਿ ਕੱਲ ਆਵਾਂਗੇ ਔਰ ਅੱਜ ਆ ਕੇ ਉਹਨਾਂ ਨੇ ਕਿਸ ਤਰੀਕੇ ਨਾਲ ਤਰਪਾਨਾ ਮਾਰੀਆਂ ਇੱਕ ਲੜਕੇ ਦੇ ਸਿਰ ਤੇ ਲੱਗੀਆਂ ਉਹ ਹਸਪੀਟਲ ਦੇ ਵਿੱਚ ਐ ਸਾਰੀ ਦੁਕਾਨ ਤੋੜ ਗਏ ਇਹਨਾਂ ਦੇ ਚੈਨੀ ਚੂਨੀ ਜਾਂ ਜੋ ਵੀ ਇਹਨਾਂ ਦਾ ਸਮਾਨ ਸੀ ਉਹ ਖੁੱਦ-ਬੁਦ ਕਰਕੇ ਗਏ ਆ لیکن پولیس پولیس ਵੱਲੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਮਤਲਬ ਬੇਰੀ ਸਾਹਿਬ ਜਿਹੜੇ ਕੰਮ ਕਰਦੇ ਨੇ ਉਹ ਮਾੜੇ ਨੇ ਜਿਹੜੇ ਲੋਕਾਂ ਕੋਲ ਕਹਿੰਦੇ ਨੇ ਚੰਗੇ ਰਹਿੰਦੇ ਆਏ ਲਾਤੇ ਹੋ ਜੀ ਆਮ ਜਿਹੜੇ ਲੋਕਾਂ ਕੋਲ ਕਹਿੰਦੇ ਚੰਗੇ ਆ ਜਿਹੜੇ ਵਪਾਰ ਕਰਦੇ ਜਿਹੜੇ ਮਿਹਨਤ ਕਰਦੇ ਆ ਉਹ ਵੀ ਅੱਜ ਲਾਹਤ ਵਿੱਚ ਸਾਨੂੰ ਇਨਫਾਰਮੇਸ਼ਨ ਮਿਲੀ ਹੈ ਕਿ ਤਕਰੀਬਨ 9 ਵਜੇ ਦੇ ਕਰੀਬ ਉਹ ਜਿੰਨਾਂ ਸਿੰਘਾਂ ਨੇ ਬਾਣੇ ਦੇ ਵਿੱਚ 10 ਤੋਂ 12 ਬੰਦੇ ਜਿਹੜੇ ਆਏ ਨੇ ਤੇ ਉਹਨਾਂ ਨੇ ਆ ਕੇ ਇੱਥੇ ਜਿਹੜੇ ਤਿੰਨੋ ਘਰਾਂ ਦੇ ਦੁਪੱਟੇ ਰੱਖੇ ਇਹਨਾਂ ਨੇ ਮਾਰਕਟ ਤੇ ਕੀਆ ਦੁਕਾਨ ਵਾਲੇ ਤੋਂ ਥੋੜਪਨ ਕੀਤੀ ਹੈ ਜੋ ਤੁਹਾਡੇ ਸਾਹਮਣੇ ਹੀ ਹੈ ਤੇ ਇਹਦੀ وجہੋਂ ਜਿਸ ਜੀ ਇਹ ਦੱਸੀ ਜਾ ਰਹੀ ਹੈ ਕਿ ਕੱਲ 203 ਜਣੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਇੱਥੇ ਆਏ ਸੀਗੇ ਤੇ ਉਹਨਾਂ ਨੇ ਕੋਈ ਇਹਨਾਂ ਨਾਲ ਆਰਡਰ ਪਲੇਸ ਕੀਤਾ ਸੀਗਾ ਉਹ ਆਰਡਰ ਲੇਟ ਹੋ ਗਿਆ ਸੀਗਾ ਜਿਸ ਦੇ ਕਾਰਨ ਇਹਨਾਂ ਦੀ ਉਹਨਾਂ ਦਾ ਬੈਸਬੀ ਸਹੀਆ ਹੋ ਗਿਆ ਤੇ ਇੱਕ ਮਿੰਟ ਜੀ ਜਿਹੜਾ ਵੈ ਬੈਸ ਕਰਕੇ ਇੱਕ ਮਿੰਟ ਜੀ ਇੱਕ ਵਾਰੀ ਫੋਨ ਵਿੱਚ ਕਰੋ ਆਪਣਾ ਵੱਡੇ ਭਾਈ ਜੀ ਭਾਈ ਇਹ ਉਹਨਾਂ ਨੇ ਆ ਜੀ ਘਟਨਾ ਨੂੰ ਅੰਕੜਿਆ ਇਹਨਾਂ ਦੇ ਬਿਆਨ ਲਿਖੇ ਗਏ ਨੇ ਜੀ ਬਿਆਨ ਦੇਖੇ ਜਿਹੜਾ ਵੈ ਸਖਤ ਤੌਰਾਂ 'ਤੇ ਵਿੱਚ ਪੱਤਰ ਜਰਚ ਕੀਤਾ ਜਾ ਰਿਹਾ ਹੈ ਮੌਕੇ ਦੀ ਸਾਰੀ ਵੀਡੀਓ ਜੇ ਵੀ ਫੁਟੇਜ ਹੈ ਉਹ ਵੀ ਲੈ ਲਈ ਹੈ ਵੀਰ ਜੀ ਫਟ ਵਿੱਚ ਲੈ ਲਿਆ ਵਾ ਤੇ ਇਹਦੀ ਸਾਰੀ ਸੀਨਫ੍ਰੈਂਕ ਦੀ ਰਿਕਾਰਡਿੰਗ ਕਰਕੇ ਤੇ ਅਫਸਰ ਜਰਜ ਕਰਦੇ ਜਿਹੜਾ ਵਾ ਬੰਦਿਆਂ ਤੇ ਰੀਡ ਕੀਤੀ ਗਈ ਸਰ ਜਿਸ ਨੂੰ ਦੇਖੋ ਤੁਸੀਂ ਸੀਸੀਟੀਵੀ ਫੁਟੇ ਹੀ ਦੇਖਿਓ ਰ ਵਿੱਚ ਕੀ ਦੇਖਣ ਨੂੰ ਮਿਲਦਾ 10 ਤੋਂ 12 ਜਾਣੇ ਤੇ 100 ਦੀ ਆਇਆ ਕਿ ਉਹਨੇ ਵਾਟ ਤੋਂ ਮੁਕਿਸਤਾਂ ਨੂੰ ਦੁਸ਼ਤ ਕਿੰਨੇ ਕਿ ਲੋਕ ਜਿਹੜੇ ਕਾਇਲ ਹੋਏ ਤੋ ਉਹਨਾਂ ਦੇ ਬ੍ਰਦਰ ਜਿਹੜਾ ਨੇ ਮੋਟੇ ਬਾਈਕ ਆਪਣੇ ਇੱਕ ਜਿਹੜੀ ਬ੍ਰਦਰ ਤੋਂ ਕੋਰਚ ਕੀ ਹੋਇਆ ਆਪਣੇ ਨਾਲੇ ਭਾਈ ਯਾਰ ਠੀਕ ਨੇ ਜੀ ਦਿਨ ਤੋਂ ਨਹੀਂ ਹੈ ਤੇ ਤੀਜੇ ਬ੍ਰਦਰ ਤੋਂ ਸਾਡੇ ਕੋਲ ਇੱਥੇ ਨੇ ਜਿਨ੍ਹਾਂ ਦੇ ਸਟੇਟਮੈਂਟ ਕਰ